ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਹੁਣ ਇਸ ਕੰਮਾਂ ਵੱਲ ਹੋ ਗਈ ਕਿ ਵਿਹਲੀ ਹੈ। ਜਿਹੜੇ ਢੰਗ ਦੇ ਕੰਮ ਇਹਨਾਂ ਨੇ ਕਰਨੇ ਨੇ, ਉਹਨਾਂ ਵੱਲ ਇਹਨਾਂ ਦਾ ਰੁੱਖ ਆ ਜਿਹੜਾ, ਉਹਨਾਂ ਦਾ ਮੂੰਹ ਆ ਪੰਜਾਬ ਪੁਲਿਸ ਦਾ, ਉਸ ਵੱਲ ਬਹੁਤ ਘੱਟ ਜਾਂਦਾ। ਅਤੇ ਇਹਨਾਂ ਨੂੰ ਸਿਕਿਉਰਟੀਆਂ ਦੇਣ ਲੱਗ ਗਏ ਜਿਹੜੇ ਸੋਸ਼ਲ ਮੀਡੀਆ 'ਤੇ ਲੱਚਰਤਾ ਫੈਲਾਉਂਦੇ ਨੇ, ਜਿਹੜੇ ਅਸ਼ਲੀਲ ਸ਼ਬਦ ਬੋਲਦੇ ਨੇ ਆਪਦੀ ਵੀਡੀਓ ਦੇ ਵਿੱਚ, ਡਬਲ ਮੀਨਿੰਗ ਜਿਹੜੇ ਗੱਲਾਂ ਕਰਦੇ ਨੇ, ਜਿਨ੍ਹਾਂ ਨੂੰ ਐਂ ਆ ਇਸ ਤਰ੍ਹਾਂ ਅਸੀਂ ਫੇਮਸ ਹੋ ਜਾਂਗੇ ਬਹੁਤ ਜ਼ਿਆਦਾ, ਕਿਉਂ ਸਾਨੂੰ ਲੋਕ ਦੇਖਣਾ ਪਸੰਦ ਨਹੀਂ ਕਰਦੇ, ਅਸੀਂ ਚੱਜ ਦੀ ਵੀਡੀਓ ਨਹੀਂ ਪਾਉਂਦੇ ਤਾਂ ਸਾਨੂੰ ਲੋਕ ਦੇਖਦੇ ਨਹੀਂ। ਇਸ ਗੱਲ ਦੇ ਵਿੱਚ ਵੀ ਸੱਚਾਈ ਹੈਗੀ ਹੈ ਕਿਤੇ ਨਾ ਕਿਤੇ ਕਿ ਸਾਡੇ ਲੋਕ ਚੰਗਾ ਕੰਟੈਂਟ ਨਹੀਂ ਭਾਲਦੇ। ਪਰ ਦੂਜੇ ਪਾਸੇ ਜਿਹੜੇ ਫਿਰ ਸ਼ਰੇਆਮ ਸੋਸ਼ਲ ਮੀਡੀਆ ਦਾ ਫਾਇਦਾ ਲੈ ਕੇ ਕਿ ਪੈਸੇ ਜ਼ਿਆਦਾ ਕਮਾਉਣੇ ਆ, ਅਸੀਂ ਫੋਲੋਅਰ ਵਧਾਉਣੇ, ਅਸੀਂ ਫੇਮਸ ਹੋਣਾ, ਉਹ ਗਲਤ ਮੀਨਿੰਗ ਗੱਲਾਂ ਬੋਲਣੀਆਂ, ਅਸ਼ਲੀਲ ਸ਼ਬਦ ਬੋਲਣੇ, ਉਹ ਵੀ ਗਲਤ ਹੈ। ਉਹਦੇ ਨਾਲ ਆਉਣ ਵਾਲੀ ਪੀੜ੍ਹੀ 'ਤੇ ਕੀ ਅਸਰ ਪਊਗਾ, ਹੈ ਨਾ? ਉਹ ਚੀਜ਼ਾਂ ਵੀ ਬਹੁਤ ਗਲਤ ਨੇ ਕਿ ਇੱਕ ਐਂ ਹੁੰਦਾ ਕਿ ਬੰਦਾ ਆਪਦੀ ਮਿਹਨਤ ਕਰੀ ਜਾਵੇ, ਕਿਉਂਕਿ ਜਿਹੜੀ ਮਿਹਨਤ ਆ ਉਹ ਲੰਮਾ ਸਮਾਂ ਭਾਲਦੀ ਆ ਥੋੜ੍ਹਾ ਜਿਹਾ, ਉਹਦੇ ਵੱਲ ਲੋਕ ਜਾਂਦੇ ਨਹੀਂ ਕਿ ਅਸੀਂ ਸਹੀ ਕੰਟੈਂਟ ਬਣਾਵਾਂਗੇ ਤਾਂ ਉਹ ਵੇਟ ਕਰਦੇ ਆ, ਸਾਡੀ ਪਹਿਲੀ ਵੀਡੀਓ ਵੀ ਨਹੀਂ ਚੱਲੀ, ਦੂਜੀ ਵੀ ਨਹੀਂ ਚੱਲੀ, ਤੀਜੀ ਵੀ ਨਹੀਂ ਚੱਲੀ, ਚੌਥੀ ਵੀ ਨਹੀਂ ਚੱਲੀ। ਇਹ ਸਾਡੇ ਲੋਕ ਫਿਰ ਅੱਕ ਜਾਂਦੇ ਆ, ਫਿਰ ਗਲਤ ਚੀਜ਼ਾਂ, ਅਸ਼ਲੀਲ ਸ਼ਬਦ ਆਪਦੀ ਵੀਡੀਓ ਦੇ ਵਿੱਚ ਡਬਲ ਮੀਨਿੰਗ ਗੱਲਾਂ ਬੋਲਣ ਲੱਗ ਜਾਂਦੇ ਆ। ਉਹ ਵੀਡੀਓ ਇਹਨਾਂ ਦੀ ਚੜ੍ਹ ਜਾਂਦੀ ਹੈ, ਫੇਮਸ ਹੋ ਜਾਂਦੇ ਆ। ਫਿਰ ਇਹਨਾਂ ਨੂੰ ਐਂ ਕਿ ਵਧੀਆ ਹੁਣ ਪੈਸਾ ਕਮਾ ਰਹੇ ਕਿ ਲੋਕ ਆਹ ਚੀਜ਼ਾਂ ਦੇਖਣੀਆਂ ਪਸੰਦ ਕਰਦੇ ਨੇ। ਲੋਕਾਂ ਦਾ ਕਸੂਰ ਕੱਢ ਦਿੰਦੇ ਨੇ ਉਸ ਗੱਲ ਦੇ ਵਿੱਚ ਕਿ ਅਸੀਂ ਚੰਗੇ ਕੰਟੈਂਟ ਪਾਏ, ਲੋਕਾਂ ਨੇ ਦੇਖੇ ਨਹੀਂ। ਜੇ ਤੁਸੀਂ ਕੰਟੀਨਿਊ ਕੰਮ ਰੱਖਦੇ ਹੋ ਤਾਂ ਮਿਹਨਤ ਵੀ ਇੱਕ ਦਿਨ ਰੰਗ ਲਿਆਉਂਦੀ ਹੈ ਕਿਸੇ ਨਾ ਕਿਸੇ ਦੀ। ਲੱਚਰਤਾ ਫੈਲਾ ਕੇ ਤੁਹਾਨੂੰ ਕੀ ਮਿਲ ਜਾਂਦਾ? ਹਰ ਇੱਕ ਦੇ ਘਰੇ ਮਾਂ ਭੈਣ ਆ, ਪਰ ਉਹ ਚੀਜ਼ ਨਹੀਂ ਸੋਚਦੇ। ਉਹਨਾਂ ਨੂੰ ਐ ਕਿ ਸਾਡੇ ਘਰੇ ਸਾਡੇ ਮਾਂ ਪਿਓ, ਸਾਡੇ ਰਿਸ਼ਤੇਦਾਰ, ਸਾਡੇ ਸਾਰੇ ਦੇਖਦੇ ਨੇ। ਲੱਚਰਤਾ ਵਾਲੀਆਂ ਚੀਜ਼ਾਂ ਜਿਹੜੀਆਂ ਅਸੀਂ ਬੋਲਦੇ ਹਾਂ, ਅਸ਼ਲੀਲ ਸ਼ਬਦ ਬੋਲਦੇ ਹਾਂ, ਅਸੀਂ ਉਹ ਦੇਖਦੇ ਹਾਂ। ਅਤੇ ਸਾਡੇ ਪੰਜਾਬ ਪੁਲਿਸ ਲਾ ਲਓ ਇੰਨੀ ਵਿਹਲੀ ਹੋ ਚੁੱਕੀ ਹੈ ਕਿ ਇਹਨਾਂ ਨੂੰ ਜਿਹੜੇ ਸਿਕਿਉਰਿਟੀ ਦੇ ਰਹੀ ਹੈ ਕਿ ਇਹਨਾਂ ਨੂੰ ਕਹੋ ਤੁਸੀਂ ਆਪਦੀ ਪੇਜ ਬੰਦ ਕਰੋ, ਚੱਜ ਦਾ ਕੰਟੈਂਟ ਪਾਓ, ਚੰਗੀਆਂ ਚੀਜ਼ਾਂ ਪਾਓ ਤੁਸੀਂ, ਭਾਈ ਸਿਕਿਉਰਿਟੀ ਤੁਹਾਡੇ ਵਾਸਤੇ ਅਸੀਂ ਨਹੀਂ ਦੇ ਸਕਦੇ। ਇਹਨਾਂ ਨੂੰ ਕੋਰਾ ਜਵਾਬ ਦੇ ਦੇਣਾ ਚਾਹੀਦਾ ਕਿ ਕਮਲ ਕੌਰ ਦਾ ਕਤਲ ਹੋਇਆ ਤਾਂ ਨਾਲ ਦੀ ਨਾਲ ਇਹਨਾਂ ਨੇ ਸਿਕਿਉਰਟੀਆਂ ਭਾਲਣੀਆਂ ਸ਼ੁਰੂ ਕਰ ਦਿੱਤੀਆਂ ਕਿ ਸਾਨੂੰ ਵੀ ਮਾਰ ਸਕਦੇ ਨੇ। ਕਿ ਤੁਸੀਂ ਗੰਦ ਵਾਲੀਆਂ ਚੀਜ਼ਾਂ ਨਾ ਪਾਓ, ਅਸ਼ਲੀਲ ਸ਼ਬਦ ਤੁਸੀਂ ਨਾ ਬੋਲੋ, ਤੁਹਾਨੂੰ ਕੋਈ ਨਾ ਮਾਰੂਗਾ। ਉਲਟਾ ਦੇਖੋ, ਸਭ ਤੋਂ ਵੱਡੀ ਨਾਕਾਮੀ ਹੈ ਜਿਹੜੀ ਪੰਜਾਬ ਸਰਕਾਰ ਦੀ ਆ, ਭਾਈ ਅੰਮ੍ਰਿਤਪਾਲ ਸਿੰਘ ਦਾ ਪੇਜ ਬੰਦ ਕੀਤਾ ਕਿ ਭਾਈ ਇਹ ਗੁੰਡਾ ਬਣਦਾ ਆਪਦੇ ਆਪ ਨੂੰ, ਹੈ ਨਾ? ਗਲਤ ਸ਼ਬਦ ਲਾਏ ਗਏ ਕਮਲ ਕੌਰ ਦੇ ਕੇਸ ਦੇ ਵਿੱਚ, ਗਲਤ ਸ਼ਬਦ ਲਾਏ ਗਏ ਕਿ ਉਹਨਾਂ ਨੇ ਕਿ ਗਲਤ ਕੰਮ ਵੀ ਕੀਤਾ ਕਮਲ ਕੌਰ ਦੇ ਨਾਲ। ਹਾਲਾਂਕਿ ਰਿਪੋਰਟ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਆਇਆ, ਰਿਪੋਰਟ ਬਿਲਕੁਲ ਸਾਫ਼ ਹੈ, ਪਰ ਬਦਨਾਮ ਕਰਨ ਦੀ ਕੋਸ਼ਿਸ਼ ਆ ਜਿਹੜੀ ਲਗਾਤਾਰ ਉਹ ਜਾਰੀ ਹੈ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਅਸੀਂ ਬਦਨਾਮ ਕਰੀਏ ਜਿੰਨਾ ਅਸੀਂ ਕਰ ਸਕਦੇ ਹਾਂ। ਇਹ ਸਾਡੇ ਲੋਕਾਂ ਦੀ ਮਾਨਸਿਕਤਾ ਜਿਹੜੀ ਇੱਥੋਂ ਤੱਕ ਡਿੱਗੀ ਹੋਈ ਹੈ। ਸ਼ੁਕਰ ਹੈ ਉਸ ਵਾਹਿਗੁਰੂ ਦਾ, ਉਸ ਪਰਮਾਤਮਾ ਦਾ ਕਿ ਜਦੋਂ ਮੱਸਾ ਰੰਘੜ ਦਾ ਗਲਾ ਵੱਢਿਆ ਸੀ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਨੇ, ਕਿ ਉਦੋਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਹੀ ਨਹੀਂ ਸੀ। ਨਹੀਂ ਜਿਹੜੇ ਸਾਡੇ ਅੱਜ ਲੋਕ ਬੁੱਧੀਜੀਵੀ ਲੋਕ ਜਿਹੜੇ ਬੈਠੇ ਨੇ, ਇਹਨਾਂ ਨੇ ਫਿਰ ਉਦੋਂ ਬੋਲਣ ਲੱਗ ਜਾਣਾ ਸੀ, ਭਾਈ ਤੁਸੀਂ ਪਿਆਰ ਨਾਲ ਸਮਝਾ ਸਕਦੇ ਸੀ, ਕਿ ਤੁਸੀਂ ਇਹਨੂੰ ਵਾਰ-ਵਾਰ ਬੇਨਤੀ ਕਰ ਸਕਦੇ ਸੀ ਕਿ ਭਾਈ ਤੂੰ ਇਹੋ ਜਿਹਾ ਕੰਮ ਨਾ ਕਰ, ਕਿ ਹਰਿਮੰਦਰ ਸਾਹਿਬ ਦੇ ਵਿੱਚ ਤੂੰ ਗੰਦ ਨਾ ਪਾ।
ਕਿ ਉਦੋਂ ਸੋਸ਼ਲ ਮੀਡੀਆ ਦਾ ਜ਼ਮਾਨਾ ਨਹੀਂ ਸੀ, ਨਹੀਂ ਲੋਕਾਂ ਨੇ ਉਦੋਂ ਵੀ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਨੂੰ ਗਲਤ ਕਹਿ ਦੇਣਾ ਸੀ ਕਿ ਹਾਂ ਭਾਈ ਇਹਨਾਂ ਨੇ ਗਲਾ ਵੱਢਿਆ ਤਾਂ ਇਹਨਾਂ ਦੀ ਗਲਤੀ ਹੈ ਸਭ ਤੋਂ ਵੱਡੀ ਕਿ ਇਹਨਾਂ ਨੇ ਪਿਆਰ ਨਾਲ ਨਹੀਂ ਸਮਝਾਇਆ। ਅਤੇ ਅੱਜ ਜੇ ਕੋਈ ਕਦਮ ਚੱਕਦਾ ਕਿ ਗੁਰੂ ਦਾ ਸਿੰਘ ਅੱਗੇ ਕੋਈ ਆਉਂਦਾ ਕਿ ਉਹ ਕਹਿੰਦਾ ਯਾਰ ਸੋਸ਼ਲ ਮੀਡੀਆ 'ਤੇ ਗੰਦ ਤੁਸੀਂ ਨਾ ਪਾਓ, ਆਉਣ ਵਾਲੀ ਪੀੜ੍ਹੀ ਬਰਬਾਦ ਹੋ ਜੂਗੀ, ਕਿ ਤੁਸੀਂ ਚੰਗੀਆਂ ਚੀਜ਼ਾਂ ਪਾਓ, ਕਿ ਉਹਦੇ ਲਈ ਕੋਈ ਨਿਹੰਗ ਸਿੰਘ, ਕੋਈ ਗੁਰੂ ਦਾ ਸਿੰਘ ਮੁੱਦਾ ਚੁੱਕਦਾ ਤਾਂ ਸਾਡੇ ਜਿਹੜੇ ਬੁੱਧੀਜੀਵੀ ਲੋਕ ਬੈਠੇ ਨੇ, ਕਿ ਇਹ ਬੁੱਧੀਜੀਵੀ ਲੋਕ ਕਿੰਨੇ ਕੁ ਨੇ? ਇਹ 100 ਦੇ ਵਿੱਚੋਂ 5% ਲੋਕ ਨੇ ਬੁੱਧੀਜੀਵ। ਅਤੇ ਜਿਹੜੇ ਇਹੋ ਜਿਹੇ ਮੈਂ ਉਹੋ ਜਿਹੇ ਪ੍ਰੈਸ ਰਿਪੋਰਟਰਾਂ ਨੂੰ, ਉਹੋ ਜਿਹੇ ਜਿਹੜੇ ਪੇਜ ਚੱਲਦੇ ਨੇ, ਜਿਹੜੇ ਵਿਕਾਊ ਨੇ, ਜਿਹੜੇ ਇਹਨਾਂ ਦੇ ਜਾਣ ਜਾਣ ਵੀਡੀਓ ਲੈ ਕੇ ਆਪਦੇ ਵਿਊ ਬਣਾਉਣਾ ਚਾਹੁੰਦੇ ਨੇ, ਕਿ ਨੈਗੇਟਿਵ ਪੁਆਇੰਟ ਲੈ ਕੇ ਆਪਦੇ ਵਿਊ ਜਿਹੜੇ ਬਣਾਉਣਾ ਚਾਹੁੰਦੇ ਨੇ, ਕਿ ਇਹਨਾਂ ਦੇ ਤੁਸੀਂ ਜਾ ਕੇ ਇੰਟਰਵਿਊ ਕਿਉਂ ਕਰਦੇ ਹੋ? ਇੰਟਰਵਿਊ ਕਰੋ ਉਹਨਾਂ ਦੀਆਂ ਜਿਹੜੇ ਕਹਿੰਦੇ ਨੇ ਕਿ ਹਾਂ ਭਾਈ ਯਾਰ ਇਹ ਸੋਸ਼ਲ ਮੀਡੀਆ 'ਤੇ ਆਹ ਚੀਜ਼ ਗੰਦ ਪਾ ਰਹੀ ਸੀ ਤਾਂ ਇਹਦਾ ਸੋਧਾ ਲੱਗਿਆ ਤਾਂ ਚੰਗੀ ਗੱਲ ਹੈ। ਕਿ ਉਹੋ ਜਿਹੇ ਲੋਕਾਂ ਦੇ ਤੁਸੀਂ ਵਿਊ ਲੈ ਕੇ ਆਓ ਕਿ ਹਾਂ ਬਹੁਤ ਚੰਗੀ ਗੱਲ ਹੈ ਕਿ ਇਹਨੂੰ ਵੀ ਮਾਰਿਆ, ਜਿਹੜੇ ਹੋਰ ਹੈ ਉਹਨਾਂ 'ਚ ਵੀ ਦੋ ਚਾਰ ਜਣਿਆਂ ਦਾ ਨੰਬਰ ਆਉਣਾ ਚਾਹੀਦਾ ਤਾਂ ਲੋਕ ਸੁਧਰ ਜਾਣਗੇ। ਕਿ ਤੁਸੀਂ ਨੈਗੇਟਿਵ ਜਿਹੜੇ ਬੋਲਦੇ ਆ, ਤੁਸੀਂ ਉਹਨਾਂ ਦਾ ਇੰਟਰਵਿਊ ਲੈ ਕੇ ਆਪਦੇ ਵਿਊ ਵਧਾਉਣ ਦੀ ਖਾਤਰ ਤੁਸੀਂ ਪੁੱਠੇ ਪਾਸੇ ਜਾ ਰਹੇ ਹੋ। ਜਿਹੜੇ ਅੱਜ ਬਹੁਤ ਜ਼ਿਆਦਾ ਬੁੱਧੀਜੀਵੀ ਜਿਹੜੇ ਲੋਕ ਬੈਠੇ ਆ, ਜਿਹੜੇ ਗੁਰੂ ਦੇ ਨਕਲੀ ਸਿੰਘ ਬਣੀ ਬੈਠੇ ਆ, ਇਹ ਉਹਨਾਂ ਨੂੰ ਵੀ ਜਵਾਬ ਹੈ ਕਿ ਤੁਸੀਂ ਆਪਦੇ ਘਰੇ ਚਲਾਓ ਵੀਡੀਓ ਜਿਹੜੀਆਂ ਕਮਲ ਕੌਰ ਵਰਗੀਆਂ, ਹੋਰ ਜਿਹੜੇ ਗਲਤ ਸ਼ਬਦ ਬੋਲਦੇ ਨੇ, ਹੈ ਨਾ, ਅਸ਼ਲੀਲ ਸ਼ਬਦ ਜਿਹੜੇ ਆਪਦੀ ਵੀਡੀਓ ਦੇ ਵਿੱਚ ਬੋਲਦੇ ਨੇ, ਉਹਨਾਂ ਦੇ ਵੀਡੀਓ ਤੁਸੀਂ ਆਪਣੇ ਘਰੇ ਆਪਦੇ ਬੱਚਿਆਂ ਨੂੰ ਦਿਖਾਓ, ਆਪਦੇ ਮਾਂ ਪਿਓ ਨੂੰ ਦਿਖਾਓ, ਫਿਰ ਤੁਹਾਨੂੰ ਪਤਾ ਲੱਗੂ ਕਿ ਤੁਸੀਂ ਮੂੰਹ ਚੱਕ ਕੇ ਕਹਿੰਦੇ ਹੋ ਕਿ ਤੁਹਾਡੀ ਗੰਦੀ ਸੋਚ ਆ, ਤੁਹਾਡੀ ਐਂ ਆ, ਕਿ ਹਰ ਇੱਕ ਦਾ ਹੱਕ ਆ, ਹੈ ਨਾ। ਗੰਦ ਪਾਉਣ ਦਾ ਕਿਸੇ ਦਾ ਹੱਕ ਨਹੀਂ। ਜੇ ਕੋਈ ਗੰਦ ਪਾਊਗਾ ਤਾਂ ਉਹਨੂੰ ਉਹੋ ਜਿਹਾ ਜਵਾਬ ਆ ਜਿਹੜੇ ਗੁਰੂ ਦੇ ਸਿੰਘ ਫਿਰ ਉਹ ਦੇਣਗੇ ਅੱਕੇ ਹੋਏ। ਕਿ ਪਿਆਰ ਨਾਲ ਬਹੁਤ ਵਾਰ ਸਮਝਾ ਚੁੱਕੇ ਆ, ਕਿੰਨੇ ਹੀ ਜਣਿਆਂ ਨੂੰ ਵਾਰ-ਵਾਰ ਪਿਆਰ ਦੇ ਨਾਲ ਸਮਝਾਤਾ, ਪਰ ਉਹ ਪਿਆਰ ਦੀ ਭਾਸ਼ਾ ਜਿਹੜੀ ਨਹੀਂ ਸਮਝਦੇ। ਫਿਰ ਜਿਹੋ ਜਿਹੀ ਭੂਤ ਹੁੰਦੀ ਹੈ ਫਿਰ ਉਹੋ ਜਿਹਾ ਢਾਲਾ ਉਹਨਾਂ ਨੂੰ ਕਰਨਾ ਪੈਂਦਾ। ਜਦੋਂ ਗੱਲ ਵੱਸੋਂ ਬਾਹਰ ਹੋ ਜਾਂਦੀ ਆ, ਸਮਝਣ 'ਤੇ ਵਾਰ-ਵਾਰ ਸਮਝਾਉਣ 'ਤੇ ਜਦੋਂ ਨਹੀਂ ਸਮਝਦੇ। ਕਿ ਮੱਸਾ ਰੰਘੜ ਦਾ ਵੀ ਤਾਂ ਹੀ ਲਾਹਿਆ ਸੀ, ਉਹਨੇ ਗਲਤੀ ਕਰਤੀ ਸੀ ਬਹੁਤ ਵੱਡੀ। ਅਤੇ ਇਹਨਾਂ ਨੂੰ ਕਮਲ ਕੌਰ ਨੂੰ ਕਿੰਨੇ ਵਾਰ ਸਮਝਾਤਾ, ਅਤੇ ਹੋਰ ਜਿਹੜੇ ਆਪਦੇ ਆਪ ਨੂੰ ਵੱਡੇ ਇਨਫਲੂਐਂਸਰ ਸਮਝਦੇ ਨੇ ਕਿ ਅਸੀਂ ਤਾਂ ਗੰਦ ਇਸੇ ਤਰ੍ਹਾਂ ਹੀ ਬੋਲਾਂਗੇ, ਹੁਣ ਕਿਉਂ ਫਿਰ ਮਾਫੀਆਂ ਮੰਗਦੇ ਹੋ? ਫਿਰ ਜ਼ੋਰ ਹਿੱਕ ਦੇ ਵਿੱਚ ਹੈਗਾ ਤਾਂ ਫਿਰ ਉਸੇ ਤਰ੍ਹਾਂ ਆਪਦਾ ਜਿਹੜਾ ਤੁਹਾਡਾ ਕੰਟੈਂਟ ਹੈ, ਜਿਹੋ ਜਿਹੀ ਸ਼ਬਦਾਵਲੀ ਤੁਸੀਂ ਵਰਤਦੇ ਹੋ ਵੀਡੀਓ ਦੇ ਵਿੱਚ, ਫਿਰ ਉਸੇ ਤਰ੍ਹਾਂ ਵਰਤੀ ਜਾਓ। ਕਿ ਮੱਸਾ ਰੰਘੜ ਵੇਲੇ ਸ਼ੁਕਰ ਆ ਵਾਹਿਗੁਰੂ ਦਾ ਕਿ ਉਦੋਂ ਸੋਸ਼ਲ ਮੀਡੀਆ ਨਹੀਂ ਸੀ। ਅਤੇ ਜਿਹੜੇ ਅੱਜ ਜਿਵੇਂ ਗੱਲਾਂ ਕਰੀ ਜਾਂਦੇ ਨੇ, ਇਹਨਾਂ ਨੇ ਫਿਰ ਉਸੇ ਤਰ੍ਹਾਂ ਹੀ ਗੱਲਾਂ ਕੱਢ ਕੇ ਭਾਈ ਸੁੱਖਾ ਸਿੰਘ, ਮਹਿਤਾਬ ਸਿੰਘ ਨੂੰ ਇਹਨਾਂ ਲੋਕਾਂ ਨੇ ਗਲਤ ਕਹਿ ਦੇਣਾ ਸੀ। ਜਿਹੜੇ 5% ਲੋਕ ਨੇ, 95% ਲੋਕਾਂ ਦੇ ਪੋਜ਼ੀਟਿਵ ਕਮੈਂਟ ਨੇ ਕਿ ਸੋਸ਼ਲ ਮੀਡੀਆ 'ਤੇ ਗੰਦ ਨਹੀਂ ਪੈਣਾ ਚਾਹੀਦਾ। 5% ਉਹੀ ਲੋਕ ਆ ਜਿਨ੍ਹਾਂ ਨੂੰ ਪੈਸਾ ਬਣ ਰਿਹਾ, ਕਿ ਜਿਨ੍ਹਾਂ ਨੂੰ ਅਸ਼ਲੀਲ ਸ਼ਬਦ ਬੋਲ ਕੇ, ਡਬਲ ਮੀਨਿੰਗ ਗੱਲਾਂ ਬੋਲ ਕੇ ਜਿਨ੍ਹਾਂ ਨੂੰ ਪੈਸਾ ਬਣ ਰਿਹਾ, ਉਹਨਾਂ ਦੇ ਖੁਰਕ ਹੁੰਦੀ ਹੈ ਕਿ ਸਾਡੀ ਇਨਕਮ ਬੰਦ ਹੋ ਜੂਗੀ। ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਸਹੀ ਹੈ ਕਿ ਜਦੋਂ ਤੁਸੀਂ ਦੁਨੀਆ 'ਤੇ ਹੈ ਹੀ ਨਹੀਂ, ਜਦੋਂ ਇੱਥੋਂ ਚਲੇ ਗਏ, ਤੁਹਾਡਾ ਸੋਧਾ ਲੱਗ ਗਿਆ ਕਿ ਤੁਹਾਡੀ ਇਨਕਮ ਆ ਜਿਹੜੀ ਤੁਸੀਂ ਕਹਿੰਦੇ ਹੋ ਅਸੀਂ ਤੇ ਲੱਖਾਂ ਰੁਪਈਆ ਕਮਾ ਰਹੇ ਹੋ, ਧਰੀ ਧਰੀ ਰਹਿ ਜੂਗੀ, ਫਿਰ ਲੈ ਜਿਓ ਨਾਲ ਚੱਕ ਕੇ। ਕਿ ਆਪਦੀ ਇਮਾਨਦਾਰੀ ਨਾਲ ਕੰਮ ਕਰੋ, ਸਹੀ ਕੰਟੈਂਟ ਬਣਾਓ।